ਕੱਲ੍ਹ ਸਾਡੀ ਪਰਮ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤੇ ਪੈਰ ਦੀ ਅੱਡੀ ਵੱਢੀ ਗਈ ਹੈ। ਬਾਈਕ ਤੋਂ ਗਿਰ ਗਈ ਹੈ ਤੇ ਬਾਈਕ ਦੇ ਟਾਇਰ ਦੇ ਵਿੱਚ ਪਤਾ ਕਿਵੇਂ ਫਸ ਗਿਆ ਤੇ ਪਿੱਛੋਂ ਪੂਰੀ ਅੱਡੀ ਵੱਢੀ ਗਈ।
ਰਾਤ ਨਹੀਂ ਸੁੱਤੀ ਪਰਮ।
ਦਰਦ ਨਾਲ?
ਹੋਰ।
ਧਿਆਨ ਰੱਖ।
ਯਾਰ ਦਿਲ ਨਹੀਂ ਕਰਦਾ ਮੇਰਾ ਜਾਣ ਨੂੰ ਵਿੱਚ।
ਓਏ ਹੋਏ।
ਪਰ ਜਿਹੜਾ ਚਲਾਣ ਵਾਲਾ ਐਕਸਪੀਰੀਅੰਸ ਉਹ ਤੁਹਾਡੇ ਨਾਲ ਹੋਣਾ ਹੀ ਹੁੰਦਾ ਵਾ ਨਾ।
ਆ ਚਲਾਨ ਹੋ ਗਿਆ ਜੀ ਸਾਡਾ ਇੱਕ ਵਾਰੀ।
ਉਹ ਹੋ ਚੁੱਕਾ ਵਾ। ਪਿਛਲੀਆਂ ਬੈਲਟਾਂ ਲਾ ਕੇ ਬੈਠੇ ਇਸ ਵਾਰ ਆਪਾਂ।
ਆਹੋ ਆਹੋ, ਤੂੰ ਤਾਂ ਵੈਸੇ ਹੀ ਰੋਕ ਲਿਆ ਮੈਨੂੰ ਹਨਾ, ਫਿਰ ਰੋਕ ਕੇ ਚੱਲ ਤੂੰ ਕੁਛ ਨਾ ਕੁਛ ਕੱਢ ਰਿਹਾ, ਮੈਂ ਕਿਹਾ ਮਤਲਬ ਚਲਾਨ ਕਰਤਾ ਉਹਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ। ਅਸੀਂ ਅੱਜ ਦਾ ਦਿਨ ਸਵੇਰੇ ਸਵੇਰੇ ਨਿਕਲ ਜਾਣਾ ਸੀ Hajoor Sahib ਲਈ ਅੱਜ, ਲੇਕਿਨ ਅੱਜ ਸਾਡਾ ਫੇਰ ਕੈਂਸਲ ਹੋ ਗਿਆ। ਪਤਾ ਨਹੀਂ ਪ੍ਰਮਾਤਮਾ ਨੇ ਕੀ ਇੱਕ ਵਿਧੀ ਬਣਾਈ ਹੈ ਜੀ, ਕੀ ਕੋਈ ਕਿਉਂ ਅੜਚਨ ਪੈ ਰਹੀ ਹੈ ਇਹ ਨਹੀਂ ਪਤਾ ਲੱਗਿਆ। ਤੇ ਮੰਮੀ ਹੋਰੀ ਆਏ ਇੱਥੇ ਹੀ ਨੇ, ਭਾਬੀ ਹੋਣੀ ਇੱਥੇ ਨੇ। ਕੱਲ੍ਹ ਸਾਡੀ ਪਰਮ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤੇ ਪੈਰ ਦੀ ਅੱਡੀ ਵੱਢੀ ਗਈ ਹੈ। ਕੱਲ੍ਹ ਸ਼ਾਮ ਨੂੰ ਮੰਮੀ ਹੋਰਾਂ ਨੇ ਪਹੁੰਚ ਜਾਣਾ ਸੀ ਮੋਹਾਲੀ, ਫਿਰ ਅਸੀਂ ਅੱਜ ਨਿਕਲ ਜਾਣਾ ਸੀ, ਪਰ ਕੱਲ੍ਹ ਮੰਮੀ ਹੋਰਾਂ ਦਾ ਫੋਨ ਆਇਆ ਵੀ ਐਵੇਂ ਪਰਮ ਦੀ ਮਤਲਬ ਬਾਈਕ ਤੋਂ ਗਿਰ ਗਈ ਹੈ ਤੇ ਬਾਈਕ ਦੇ ਟਾਇਰ ਦੇ ਵਿੱਚ ਪਤਾ ਕਿਵੇਂ ਫਸ ਗਿਆ ਤੇ ਪਿੱਛੋਂ ਪੂਰੀ ਅੱਡੀ ਵੱਢੀ ਗਈ। ਇਹ ਸ਼ੁਕਰ ਹੈ ਪ੍ਰਮਾਤਮਾ ਦੇ ਹੱਡੀ ਤੇ ਇੰਪੈਕਟ ਨਹੀਂ ਆਇਆ, ਫਿਰ ਮਾਸ ਕਾਫੀ ਜ਼ਿਆਦਾ ਮਤਲਬ ਹੋ ਗਿਆ ਸੀ। ਫਿਰ ਇਹਦੇ ਪੈਰ ਦੀ ਅੱਡੀ ਨੂੰ ਸਟਿਚਸ ਲੱਗੇ ਨੇ, ਉਹ ਦੇਖੋ ਉਹ ਭੱਜ ਰਹੀ ਹੈ, ਉਹਨੂੰ ਕੋਈ ਮਤਲਬ ਨਹੀਂ।
ਬਾਹਰ ਨਹੀਂ ਲੈ ਕੇ ਜਾਊਂਗੀ।
ਆ ਜਾ ਆ ਜਾ ਆ ਜਾ ਆ ਜਾ, ਦਾਦੀ ਨੂੰ ਦਿਖਾਓ ਆਪਣੇ ਨਵੇਂ ਸੈਂਡਲ।
ਅੱਛਾ, ਨਵੇਂ ਪਾਏ ਹੋਏ ਨੇ, ਤਾਂ ਹੀ ਉਹ ਭੱਜੀ ਫਿਰਦੀ ਏ।
ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਕੇ ਗਏ, ਸਾਰਿਆਂ ਨੂੰ ਬਿਪਤਾ ਪੈ ਗਈ ਵੀ ਕਿ ਹੁਣ ਬਲੱਡ ਜ਼ਿਆਦਾ ਵਗ ਰਿਹਾ ਸੀ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕੀ ਹੋਇਆ ਕੀ ਨਹੀਂ। ਫਿਰ ਉੱਤੇ ਡਾਕਟਰ ਨੇ ਸਾਫ਼ ਸੂਫ ਕੀਤਾ ਵੀ ਚਲੋ ਬਚਾ, ਇੰਪੈਕਟ ਐਕਸਰੇ ਵਗੈਰਾ ਹੋਇਆ, ਠੀਕ ਹੋ ਗਿਆ, ਵੀ ਇੰਨਾ ਇੰਪੈਕਟ ਨਹੀਂ ਹੋਇਆ, ਲੇਕਿਨ ਸਟਿਚਸ ਲੱਗੇ ਨੇ ਤੇ ਮਤਲਬ ਪੈਰ ਨਹੀਂ ਰੱਖਿਆ ਜਾਂਦਾ ਉਹਨਾਂ ਨੂੰ ਸਾਡੀ ਕੁੜੀ ਤੋਂ ਥੱਲੇ। ਤੁਸੀਂ ਸਾਰੇ ਇਹਨੂੰ ਬਲੈਸਿੰਗ ਦਿਓ ਵੀ ਜਲਦੀ ਠੀਕ ਹੋ ਜਾਏ ਸਾਡੀ ਕੁੜੀ। ਤੇ ਹੁਣ ਅਸੀਂ ਫਿਰ ਕੱਲ੍ਹ ਨਿਕਲਾਂਗੇ Hajoor Sahib ਲਈ। ਫਿਰ ਅਸੀਂ ਪਿੰਡ ਹੀ ਆ ਗਏ ਸੀ, ਮੈਂ ਕਿਹਾ ਆਪਾਂ ਇਕੱਠੇ ਨਿਕਲ ਲਾਂਗੇ। ਤੇ ਹੁਣ ਚਾਹ ਪੀਂਦੇ ਆ ਭਾਬੀ ਦੇ ਹੱਥ ਦੀ। ਤੁਸੀਂ ਮੇਰੀ ਕੁੜੀ ਨੂੰ ਕਰਤਾ ਨਾ ਜ਼ਿਆਦਾ ਸੱਟ ਮਰਾਤੀ ਮੇਰੀ ਕੁੜੀ ਨੂੰ ਤੁਸੀਂ। ਕਿਉਂ ਰੋ ਰਹੀ ਹੈ ਮੇਰੀ ਕੁੜੀ?
ਮੈਂ ਨਹੀਂ ਰੋ ਰਹੀ।
ਐਵੇਂ ਰਵਾ ਰਹੇ ਕਹਿ ਮੈਨੂੰ, ਮੈਂ ਨਹੀਂ ਰੋ ਰਹੀ।
ਹਾਂ,
ਹੁਣ ਰੋ ਤਾਂ ਰਹੀ ਸੀ ਹੁਣੀ,
ਉਹ ਨਹੀਂ ਰੋ ਰਹੀ ਸੀ ਮੈਂ।
ਹੱਸ ਰਹੀ ਸੀ।
ਹਾਂਜੀ।
ਹਾਂ ਦੇਖ ਮੇਰੇ ਪੁੱਤ ਦੇ ਪੈਰ ਤੇ ਕਿੰਨੀ ਵੱਡੀ ਸੱਟ ਵੱਜੀ ਹੈ। ਜਦੋਂ ਮੰਮੀ ਨੇ ਦਿਖਾਈ ਨਾ ਕਿਰਨ ਫੋਟੋ,
ਹਾਂ, ਮੇਰੇ ਤੋਂ ਨਹੀਂ ਵੇਖੀ ਗਈ, ਮੇਰੇ ਤੋਂ ਵੇਖੀ ਵੀ ਨਹੀਂ ਜਾਂਦੀ ਏਦਾਂ ਦੀ ਚੀਜ਼।
ਦੇਖੀ ਨਹੀਂ ਗਈ।
ਹਾਂ।
ਮੈਂ ਤੁਹਾਡੀ ਆਵਾਜ਼ ਸੁਣਾਵਾਂ ਜਿਵੇਂ ਦਾ ਤੁਸੀਂ ਮੈਨੂੰ ਮੈਸੇਜ ਭੇਜਿਆ ਸੀ ਬੋਲ ਕੇ, ਸੁਣਾਵਾਂ?
ਮੈਨੂੰ ਦਿਲ ਘਟ ਮੈਨੂੰ ਤਾਂ ਚੱਕਰ ਹੀ ਆ ਜਾਂਦਾ।
ਹੈਗਾ ਹਰ ਕੋਲ।
ਹਾਂ ਦਿਖਾਵਾਂ, ਦਿਖਾਵਾਂ ਤੈਨੂੰ ਸੁਣਾਵਾਂ। ਸਤਿ ਸ਼੍ਰੀ ਅਕਾਲ ਜੀ, ਤਿਆਰੀਆਂ ਕਰਦੀਆਂ ਫਿਰ,
ਹੋਰ।
ਬੜੀ ਖੁਸ਼ੀ ਹੈ ਫਾਦਰ ਸਾਹਿਬ ਨੂੰ, ਐ ਚੜ ਗਿਆ ਚਾਅ ਮੁੱਛਾਂ ਦੇ ਤੇ ਵੱਟ।
ਤੇ ਸਵੇਰੇ ਸਵੇਰੇ ਭਾਬੀ ਉੱਠ ਕੇ ਸਾਡੇ ਲਈ ਖਾਣਾ ਤਿਆਰ ਕਰ ਰਹੇ ਨੇ, ਪਰ ਭਾਬੀ ਨੇ ਤੇਲ ਉਹਦੇ 'ਚ ਘਿਓ ਪਾਤਾ ਹੈ।
ਦੇਸੀ ਘਿਓ ਪਾਇਆ, ਇੱਕੋ ਹੀ ਚਮਚ ਪਾਇਆ।
ਪਰ ਚਲੋ ਚੰਗੀ ਗੱਲ ਹੈ ਪਾਤਾ ਤਾਂ, ਕਿਉਂਕਿ ਮੇਰੇ ਕਰਕੇ ਹੋਰ ਜਣਾ ਕੋਈ ਰਹਿ ਨਹੀਂ ਸਕਦਾ ਤੇਲ ਤੋਂ ਬਿਨਾਂ। ਚਲੋ ਭਾਬੀ ਨੇ ਇੱਕ ਚਮਚ ਪਾ ਲਿਆ, ਹੁਣ ਇੰਨੇ ਕੁ ਦਿਨ ਤਾਂ ਸਾਰਨਾ ਹੀ ਪੈਣਾ, 10 ਕੁ ਦਿਨ, ਕਿਉਂਕਿ ਉੱਥੇ ਵੀ ਲੰਗਰ ਜਿਹੜਾ ਖਾਣਾ ਹੈ ਕਿ ਨਹੀਂ ਭਾਬੀ, ਉਹਦੇ ਵੀ ਹੋਏਗਾ। ਤੇ ਹੁਣ ਚਾਹ ਪੀਂਦੇ ਆ। ਪਰਮ ਸੁੱਤੀ ਹੈ? ਚਲੋ ਉਹਨੂੰ ਮਿਲ ਕੇ ਜਾਵਾਂਗਾ। ਅਸੀਂ ਨਿਕਲਣਾ ਸੀ ਜੀ 7 ਵਜੇ ਤੇ ਹਲੇ 6:30 ਹੋ ਚੁੱਕੇ ਨੇ। ਕੀ ਕਹਿ ਰਹੇ ਹੋ?
ਰਾਤ ਨਹੀਂ ਸੁੱਤੀ ਪਰਮ।
ਦਰਦ ਨਾਲ?
ਹੋਰ ਕਦੇ ਬਾਹਰ ਆ ਜਾਵੇ ਸੌਣ ਵਾਸਤੇ, ਕਦੇ ਅੰਦਰ। ਮੈਂ ਵੀ ਇੱਥੇ ਆ ਕੇ ਪੈ ਜਾਵਾਂ, ਕਦੇ ਇੱਥੇ ਆ ਟੇਬਲ ਨਾਲ ਲਾ ਰੱਖ ਦੇ ਕੇ।
ਪ੍ਰੋਬਲਮ ਹੋ ਗਈ ਸੀ ਰਾਤੀ ਯਾਰ ਉਹਨੂੰ ਜ਼ਿਆਦਾ?
ਦਰਦ ਗੋਲੀ ਨਾ ਨਾਰਮਲ ਪੇਨ ਕਿਲਰ ਸੀ ਇਹਨਾਂ ਦੀ।
ਜਿਹੜੀ ਡਾਕਟਰ ਨੇ ਦਿੱਤੀ ਹੈ।
ਜਿਹੜੇ ਡਾਕਟਰ ਨੇ।
ਫਿਰ ਉਹਨੂੰ ਤੋਂ ਪਤਾ ਦਰਦ ਹੈ ਯਾਰ, ਅੱਡੀ ਫਟੀ ਹੋਈ ਹੈ ਪੂਰੀ।
ਇੰਨਾ ਕੰਮ ਹੋਇਆ ਵੀ ਥੋੜੀ ਜਿਹੀ ਸਟਰੋਂਗ ਦਵਾਈ ਦਿੰਦਾ ਨਾ, ਉਹ ਨਹੀਂ ਦਿੱਤੀ ਉਹਨੇ।
ਨਹੀਂ, ਉਸ ਤੋਂ ਹਿਸਾਬ ਨਾਲ ਅੱਜ ਚੇਂਜ ਕਰਾ ਲੈਣਾ ਨਾ ਦਵਾਈ, ਬੱਚੇ ਨੂੰ ਦਰਦ ਹੁੰਦਾ ਹੈ।
ਅੱਜ ਆਏਗਾ ਬਾਬੂ ਤੇ ਫਿਰ 3 ਵਜੇ ਉਹ ਬਬਲੂ ਉੱਠਿਆ ਤੇ ਫਿਰ ਮੈਂ ਵੀ ਉੱਠ ਖੜੀ ਹਾਂ ਨਿੰਦਰ ਨੂੰ।
ਹੂੰ
ਮੈਂ ਕਿਹਾ ਮੈਂ ਤੂੰ ਉਹਨੂੰ ਦਵਾਈ ਦੇ ਇੱਕ ਦਿਨ ਪਹਿਲੇ, ਉਹਨੂੰ 2 ਦਿਨ ਦੀ ਗੋਲੀ ਤੇ ਹੁਣ ਸੁੱਤੀ ਵੀ ਆਰਾਮ ਨਾਲ ਉਹ ਵੀ।
ਹੂੰ ਹੂੰ ਜ਼ਿਆਦਾ ਸਟਰੋਂਗ ਦਿੱਤੀ ਹੁਣ ਤਾਂ ਫਿਰ ਠੀਕ ਹੈ।
ਹਾਂ ਹਾਂ।
ਜ਼ਿਆਦਾ ਉਹ ਦੁੱਧ ਵਾਲੀ ਚਾਹ ਏ।
ਨਹੀਂ ਚਲ ਰੱਖ ਦਿਓ ਹੁਣ, ਰੱਖ ਦਿਓ।
ਪੀ ਲਾ ਹੁਣ, ਦੁੱਧ ਵੱਧ ਘੱਟ ਕੀ।
ਮੈਂ ਕੱਲੀ ਚਾਹ ਨਹੀਂ ਪੀਣੀ ਨਾ, ਨਾਲ ਰੋਟੀ ਖਾਊਂਗਾ ਮੈਂ। ਹਾਂ, ਬਾਅਦ ਚ ਪੀਣਾ ਮੈਂ, ਕੋਈ ਨਹੀਂ, ਤੁਸੀਂ ਪੀਓ।
ਉਹਦੇ ਪਰਮ ਦੀਦੀ, ਉਹ ਦੇਖੋ।
ਪਰਮਦੀਪ ਸੁੱਤੀ
ਆ ਜਾਓ ਦੀਦੀ, ਉਹ ਦੀਦੀ ਕੋਲ ਆ ਜਾਓ।
ਹੱਸ ਰਹੀ ਹੈ।
ਗੇੜੇ ਉੱਤੇ ਕੱਟੀ ਜਾਈ। ਕਦੇ ਆ ਜਾਂਦੇ ਚਲੇ ਜਾਂਦੇ।
ਤੇ ਚਾਹ ਪੀ ਲਓ ਮੈਂ।
ਬਾਹਰ ਘੁਮਾ ਲੈ ਫਿਰ ਥੋੜਾ ਜਿਹਾ ਇਹਨੂੰ।
ਤੁਸੀਂ ਫੁਲਕਾ ਨਹੀਂ ਛਕਣਾ ਪ੍ਰਸ਼ਾਦਾ?
ਮੈਂ ਪਹਿਲਾਂ ਚਾਹ ਪੀਂਦੀ ਹੁੰਦੀ ਹਾਂ।
ਅੱਛਾ, ਬਾਅਦ 'ਚ ਛਕਦੇ ਹੁੰਦੇ ਹੋ।
ਫੁਲਕਾ ਤਾਂ ਖਾ ਲੈਣਾ ਵੈਸੇ, ਮੈਨੂੰ ਭੁੱਖ ਤਾਂ ਹੁੰਦੀ ਨਹੀਂ ਫਿਰ 10-11 ਵਜੇ।
ਤੁਸੀਂ ਛਕ ਲਓ ਡੈਡੀ। ਇਹ ਤਾਂ ਪੀਂਘ ਝੂਟ ਕੇ ਜਾਊਗੀ, ਐਵੇਂ ਨਹੀਂ ਜਾਂਦੀ ਇਹ। ਕੱਢ ਲਿਆ ਕੱਢ ਲਿਆ ਗਬਨੇ ਬਾਹਰ, ਨਹੀਂ ਆਉਂਦੀ ਬਾਹਰ। ਇਹ ਕਹਿੰਦੀ ਮੈਨੂੰ ਬਾਹਰ ਨਾ ਕੱਢੋ। ਤੁਸੀਂ ਬੈਠੋ, ਅਸੀਂ ਸਮਾਨ ਰੱਖ ਕੇ ਆਏ।
ਟੈਕਸੀ ਕੱਢ ਕੇ ਲਿਆਓ।
ਟੈਚੀ ਲਿਆਈ ਕਾਕੇ, ਕਿੱਥੇ ਹੈ? ਜਾ ਰੋੜ ਕੇ ਲਿਆ।
ਜਾਂ ਫਿਰ ਰੋਟੀ ਪੈਕ ਆ ਨਾ।
ਕੁਛ ਪਾਣਾ ਤਾਂ ਨਹੀਂ ਹੋਰ ਸਮਾਨ ਵਿੱਚ? ਆ ਜਾ ਵੀ, ਆਪਾਂ ਪਹਿਲਾਂ ਸਮਾਨ ਰੱਖ ਲਈਏ। ਕੈਂਪਰ ਚੱਕ ਲਓ, ਮੈਂ ਮੋਢੇ ਤੇ ਬੈਗ ਟੰਗ ਲਾ ਪਹਿਲਾਂ।
ਸਾਡੀ ਸੈਟਿੰਗ ਡਨ।
ਲਓ ਜੀ, ਸਮਾਨ ਸਮੂਨ ਰੱਖਤਾ। ਇਹ ਗੱਡੀ ਫੇਰ ਲੰਬੇ ਸਫ਼ਰਾਂ ਲਈ ਤਿਆਰ ਹੋ ਗਈ ਜੀ।
ਸਹੀ ਗੱਲ ਆ, ਦੂਜੀ ਵਾਰੀ ਜਾ ਰਹੇ ਹਾਂ ਅਸੀਂ ਗੁਰੂ ਦੀ ਨਗਰੀ। ਬੜੇ ਆਪਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਬੜੇ ਕਿਸਮਤ ਵਾਲੇ ਆ ਆਪਾਂ, ਆਪਣੀ ਕਾਰ ਤੇ ਦੂਜੀ ਵਾਰੀ ਜਾ ਰਹੇ ਹਾਂ।
ਸਹੀ ਗੱਲ ਹੈ। ਦੂਜੇ ਮੈਂ ਨਹੀਂ, ਦੂਜੇ ਕਾਰ ਤੇ, ਇਹ ਸਹੀ ਵਰਡ ਹੈ ਤੁਹਾਡਾ, ਕਾਰ ਤੇ ਦੂਜੀ ਵਾਰੀ, ਮੈਂ ਅੱਠਵੀਂ ਵਾਰੀ ਪਤਾ ਨਹੀਂ ਜਾ ਰਿਹਾ।
ਤੁਸੀਂ ਜ਼ਿਆਦਾ ਵਾਰ ਜਾ ਰਹੇ ਹੋ, ਮੈਂ ਗਈ ਆ ਤਿੰਨ ਵਾਰ ਜਾ ਰਹੀ ਹਾਂ, ਚੌਥੀ ਵਾਰੀ ਜਾ ਰਹੀ ਹਾਂ।
ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਕਰਮ।
ਏਦਾਂ ਹੀ ਮਹਾਰਾਜ ਕਰੇ ਕਿ ਮਤਲਬ ਸਾਲ ਬਾਅਦ ਲਈ ਜਾਇਆ ਕਰੇ ਸਾਨੂੰ, ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਕਿਉਂਕਿ ਉੱਥੇ ਜਾ ਕੇ ਮਤਲਬ ਜਿਹੜਾ ਮਨ ਲੱਗਦਾ ਨਾ, ਉਹ ਬਹੁਤ ਰੂਹ ਖੁਸ਼ ਹੁੰਦੀ ਆ। ਚਲੋ ਹੁਣ
ਲਓ ਜੀ, ਮੈਂ ਵੀ ਬੂਟ ਪਾ ਲਿਆ ਆਪਣਾ, ਇੱਕੋ ਬੂਟ।
ਤੇ ਹੁਣ ਮੰਮੀ ਨਾਲ ਲੈ ਆਈਏ।
ਟਾਈਮ ਲੇਟ ਆਪਣਾ ਐਕਸਪੈਕਟੇਸ਼ਨ ਤੋਂ ਜ਼ਿਆਦਾ।
ਆਪਾਂ ਲੇਟ ਆ ਹੁਣ, ਫਿਰ ਮੈਂ ਰੂਟ ਬਦਲ ਲਿਆ।
8-9 ਵਜੇ ਪਹੁੰਚਾਂਗੇ।
ਹੁਣ ਮੈਂ ਰੂਟ ਬਦਲ ਲਿਆ ਆਪਣਾ। ਰੂਟ 'ਚ ਪਹੁੰਚਣਾ ਆਪਾਂ ਗਵਾਲੀਅਰ ਹੀ, ਪਰ ਕਰਨਾਲ ਪਾਣੀਪਤ ਵੱਲੋਂ ਜਾਣਾ ਸੀ, ਹੁਣ ਆਪਾਂ ਭੇਵੇ ਵੱਲੋਂ ਜਾਵਾਂਗੇ।
ਨਹੀਂ ਆਹੋ। ਠੀਕ ਆ, ਉਹ ਸਿੰਗਲ ਰੋਡ ਆ ਨਾ?
ਟਰਾਂਸ ਪਤਾ ਨਹੀਂ ਸਿੰਗਲ ਕਿ ਡਬਲ, ਇੰਨਾ ਨਹੀਂ ਪਤਾ।
ਗਏ ਸੀ ਇੱਕ ਵਾਰੀ ਆਪਾਂ ਯਾਰ ਉਧਰਲੀ ਸਾਈਡ।
ਪਤਾ ਨਹੀਂ, ਯਾਦ ਨਹੀਂ ਮੈਨੂੰ ਕੁਛ। ਹੁਣ ਤਾਂ ਬਣ ਬੁਣ ਗਈਆਂ ਹੋਣਗੀਆਂ, ਬੜੀਆਂ ਪੁਰਾਣੀਆਂ ਗੱਲਾਂ ਨੇ ਸ਼ਾਇਦ। ਧਿਆਨ ਰੱਖ।
ਯਾਰ, ਦਿਲ ਨਹੀਂ ਕਰਦਾ ਮੇਰਾ ਜਾਣ ਨੂੰ।
ਓਏ ਓਏ, ਕੋਈ ਨਹੀਂ, ਅੱਖਾਂ ਵਿੱਚ ਫਲੈਸ਼ ਵੱਜ ਗਈ। ਚੱਲ ਕੋਈ ਨਹੀਂ, ਕੋਈ ਨਹੀਂ ਮੇਰਾ ਪੁੱਤ।
ਦਰਦ ਹੋ ਰਿਹਾ ਫਿਰ?
ਰਾਤ ਨੂੰ ਬੜਾ ਔਖਾ ਹੋਇਆ ਸੀ ਨਾ।
ਚਲ ਅੱਜ ਡਾਕਟਰ ਕੋਲ ਆਉਣਾ, ਥੋੜੀ ਜਿਹੀ ਮੈਡੀਸਨ ਨਾ ਥੋੜੀ ਪੇਨ ਵੀ ਅੱਛੀ ਰਵੇ, ਜਿਹੜੀ ਪੇਨ ਹੁੰਦੀ ਆ।
ਧਿਆਨ ਨਾਲ ਵਧੀਆ ਦਵਾਈ ਲੈ ਲਿਓ ਅੱਜ, ਠੀਕ ਹੈ? ਲੋ ਜੀ, ਅਸੀਂ ਤੁਰ ਪਏ ਹਾਂ ਜੀ ਸਫਰਾਂ ਨੂੰ, ਲੰਬੇ ਲੰਬੇ ਸਫਰਾਂ ਨੂੰ। ਤੇ ਆਹ ਦੇਖੋ ਕਿੰਨਾ ਸੋਹਣਾ ਰਸਤਾ ਪਿੰਡ ਦੀ ਪਈ ਨੂੰ, ਸੋਹਣਾ ਰਸਤਾ ਹੈ ਨਾ ਮੰਮੀ? ਆ ਡੈਡੀ ਜੀ ਬੈਠੇ ਨੇ ਅੱਗੇ ਮੋਟਾ ਢਿੱਡ ਲੈ ਕੇ।
ਆ ਗਈ ਟੁੱਟੀ ਸੜਕ ਅੱਗੇ।
ਆ ਟੁੱਟੀ ਸੜਕ, ਓਹ ਬੜੀ ਟੁੱਟੀਆਂ ਸੜਕਾਂ ਤੋਂ ਆਇਆ ਸੀ। ਸੜਕ ਇੰਨੀ ਟੁੱਟੀ ਹੋਈ ਸੀ ਨਾ ਰਸਤੇ ਦੇ ਵਿੱਚ। ਅਸੀਂ ਜਾ ਰਹੇ ਹਾਂ ਜੀ ਭੇਵੇ ਵੱਲੋਂ। ਭੇਵੇ ਤੋਂ ਟਰਾਂਸ ਹਰਿਆਣਾ ਹਵਾਈ ਹਾਈਵੇ ਐਕਸਪ੍ਰੈਸ ਚੜਾਂਗੇ, ਉਸ ਤੋਂ ਬਾਅਦ ਉੱਥੋਂ ਅੰਮ੍ਰਿਤਸਰ ਕੋਟਾ ਜਿਹੜਾ ਹਾਈਵੇ ਆ ਉਹ ਚੜਾਂਗੇ, ਉਸ ਤੋਂ ਬਾਅਦ ਚੜਾਂਗੇ ਮਥੁਰਾ ਵਾਲਾ ਐਕਸਪ੍ਰੈਸ ਵੇ, ਫਿਰ ਅਸੀਂ ਇਸ ਤੋਂ ਪਹੁੰਚਾਂਗੇ ਗਵਾਲੀਅਰ। ਸੋ ਅੱਜ ਸਾਡੀ ਪਹਿਲੀ ਸਟੇ ਹੈਗੀ ਗਵਾਲੀਅਰ। ਇਹ ਮੇਰੇ ਮਾਤਾ ਜੀ। ਲਓ ਜੀ, ਸਾਡਾ ਪਹਿਲਾ ਸਟਾਪ ਆਇਆ ਜੀ ਸ਼ੁੱਧ ਫੈਮਿਲੀ ਦਾ ਵੈਸ਼ਨੋ ਕੋਈ ਢਾਬਾ ਗੁਲਸ਼ਨ। ਇਹ ਹੈ ਜੀ ਰੋਡ।
ਛਕੀਏ ਲੰਗਰ ਪਾਣੀ ਜਿਹੜਾ ਘਰੋਂ ਬਣਾ ਕੇ ਲਿਆਏ ਆ।
ਹਾਂ,
ਤੇ ਬਾਕੀ ਵਧੀਆ ਵਾ, ਸਵੇਰ ਦੇ ਚੱਲੇ ਹੋਏ ਐਕਸਪੀਰੀਅੰਸ, ਪਰ ਜਿਹੜਾ ਚਲਾਉਣ ਵਾਲਾ ਐਕਸਪੀਰੀਅੰਸ ਉਹ ਤੁਹਾਡੇ ਨਾਲ ਹੋਣਾ ਹੀ ਹੁੰਦਾ ਵਾ ਨਾ, ਉਹ ਹੋ ਚੁੱਕਾ ਵਾ।
ਹਾਂ, ਚਲਾਨ ਹੋ ਗਿਆ ਜੀ ਸਾਡਾ ਇੱਕ ਵਾਰੀ।
ਪਿਛਲੀਆਂ ਬੈਲਟਾਂ ਲਾ ਕੇ ਬੈਠੇ ਆ ਇਸ ਵਾਰ ਆਪਾਂ।
ਆਹੋ ਆਹੋ, ਚਲਾਨ ਬੜੇ ਅਜੀਬ ਜਿਹੇ ਤਰੀਕੇ ਵਾਲਾ ਹੋਇਆ। ਮੈਨੂੰ ਰੋਕ ਲਿਆ ਪੈਰੀਫੇਰਲ ਹਾਈਵੇ ਐਕਸਪ੍ਰੈਸ ਦੇ ਉੱਪਰ, ਕਹਿੰਦੇ ਵੀ ਪਿਛਲੀ ਸੀਟਾਂ ਵਾਲਿਆਂ ਨੇ, ਪਿਛਲੇ ਜਿਹੜੇ ਪਿੱਛੇ ਬੈਠੇ ਨੇ ਉਹਨਾਂ ਨੇ ਬੈਲਟਾਂ ਨਹੀਂ ਲਾਈਆਂ। ਮੈਂ ਕਿਹਾ ਯਾਰ ਆਹ ਨਵਾਂ ਤਰੀਕਾ ਲੱਭ ਲਿਆ, ਤੈਨੂੰ ਮੇਰੀ ਗੱਡੀ ਦੇ ਇੰਨੀ ਦੂਰੋਂ ਆਉਂਦੀ ਹੈ, ਤੈਨੂੰ ਪਿਛਲੀ ਬੈਲਟਾਂ ਦਿਖ ਗਈਆਂ ਨੇ, ਤੂੰ ਤਾਂ ਵੈਸੇ ਹੀ ਰੋਕ ਲਿਆ ਮੈਨੂੰ, ਹਨਾ। ਫਿਰ ਰੋਕ ਕੇ ਚੱਲ ਤੂੰ ਕੁਛ ਨਾ ਕੁਛ ਕੱਢ ਰਿਹਾ। ਮੈਂ ਕਿਹਾ ਮਤਲਬ ਚਲਾਨ ਕਰਤਾ ਉਹਨੇ। ਤੇ ਮਤਲਬ ਕਹਿਣ ਦਾ ਮਤਲਬ ਇਹ ਹਰ ਵਾਰ ਸਾਡੇ ਨਾਲ ਹੁੰਦਾ, ਜਦੋਂ ਵੀ ਘਰੋਂ ਨਿਕਲਦੇ ਹਾਂ, ਚਲਾਨ ਤਾਂ ਸਾਡਾ ਹੋਣਾ ਹੀ ਹੋਣਾ ਹੁੰਦਾ। ਸੋ ਇਹ ਘਰੋਂ ਰੋਟੀ ਹੁਣ ਤਾਂ ਚਲੋ ਰਸਤੇ 'ਚ ਪਹੁੰਚ ਗਿਆ, ਆਗਰੇ ਵੱਲ ਪਹੁੰਚਣ ਵਾਲੇ ਆ। ਤੇ ਮੈਂ ਕਿਹਾ ਪਹਿਲਾਂ ਆਪਾਂ ਰੋਟੀ ਖਾ ਲਈਏ ਜਾ ਕੇ, ਘਰੋਂ ਬਣਾ ਕੇ ਲਿਆਂਦੀ ਸੀ ਰੋਟੀ, ਤੇ ਚਾਹ ਪੀਵਾਂਗੇ ਢਾਬੇ ਤੇ।
ਖਾ ਲਓ।
ਹੈਲੋ,
ਅਨ ਦੁੱਧ ਥੋੜੀ ਜਿਹੀ ਖਾ ਲਾ, ਲੈ ਖਾ ਲਓ।
ਦੁੱਧ ਪੀਤੇ ਨੇ ਹੁਣੇ। ਮੰਮੀ ਕਿੱਦਾਂ, ਥਕਾਵਟ ਤਾਂ ਨਹੀਂ ਹੋਈ? ਪੱਕੀ ਗੱਲ ਏ? ਨਹੀਂ, ਥਕਾਵਟ ਨਹੀਂ ਹੋਈ ਆਪਾਂ ਨੂੰ, ਕਿਉਂਕਿ ਹਾਈਵੇ ਵਧੀਆ ਮਿਲੇ ਨੇ। ਬਸ ਉਹ ਜਾਲੀ ਪੁਲਿਸ ਵਾਲਿਆਂ ਨੇ ਚਲਾਨ ਕਰਤਾ ਬਸ। ਇਹ ਨਵਾਂ ਹੀ ਤਰੀਕਾ ਲੱਭਿਆ ਨਾ ਚਲਾਨ ਕਰਨ ਦਾ।
ਸਹੀ ਗੱਲ ਆ।
ਹਾਂ ਚਲੋ ਰੋਟੀ ਖਾਈ, ਫਿਰ ਚਾਹ ਪੀਂਦੇ ਆ ਪਹਿਲਾਂ। ਕਰਿਓ
ਡੈਡੀ ਤੁਹਾਨੂੰ ਦਵਾਂ ਰੋਟੀ?
ਕੀ ਕਹਿ ਰਹੇ?
ਓਏ ਓਏ ਬਸ ਦੱਸੋ। ਓਏ ਦਬਕੇ ਮਾਰੀਏ। ਉਹ ਜੀ ਛਕ ਲਿਆ ਖਾਣਾ ਤੇ ਹੁਣ ਬੈਠ ਲੱਗੇ ਆ ਜੀ, ਜਾਣਾ ਅੱਗੇ ਨੂੰ ਬਹੁਤ ਦੂਰ ਹੈ। ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ ਸੰਗਤੋ, ਬਹਿ ਜਾਓ।
ਦਾਦੀ ਕੋਲ ਜਾਣਾ।
ਉਹ ਜੀ ਚੰਬਲ ਦੀ ਘਾਟੀ ਤੋਂ ਲੰਘਦੇ ਹੋਏ, ਕਹਿੰਦੇ ਨਦੀ ਨਹੀਂ ਘਾਟੀ ਹੈ, ਚੰਬਲ ਘਾਟ ਹੈ ਇੱਧਰ, ਨਾਲ ਚੰਬਲ ਨਦੀ ਵੀ ਹੈ। ਇੱਥੇ ਡਾਕੂ ਰਹਿੰਦੇ ਸੀ। ਕਿਹੜਾ ਚੰਬਲ ਦੀ ਜੋ ਝਾਂਸੀ ਨਹੀਂ ਉਹ ਤਾਂ ਉਹ ਸੀ ਹਨਾ, ਵੀਰੱਪਨ ਰਹਿੰਦਾ ਸੀ ਚੰਬਲ ਵਿੱਚ। ਹਾਂ ਵੀਰੱਪਨ, ਹਾਂ ਇੱਥੇ ਬੜੇ ਡਾਕੂ ਡੂਕੂ ਪੈਂਦੇ ਹੁੰਦੇ ਸੀ। ਹੁਣ ਤਾਂ ਚਲੋ ਫਿਰ ਵੀ ਹਾਈਵੇ ਬਣ ਗਏ ਨੇ, ਪਹਿਲਾਂ ਮਤਲਬ ਸਿੰਗਲ ਰੋਡ ਹੁੰਦੀ ਸੀ ਨਾ। ਤੇ ਉਹ ਮੈਂ ਕਿਹਾ ਬਹੁਤ ਪਹਿਲਾਂ ਆਏ ਸੀ ਪਾਪਾ ਹੋਣੀ, ਆਪਾਂ ਸਾਰੇ 95 ਚ ਹਨਾ, ਤੇ ਉਦੋਂ ਸਿੰਗਲ ਰੋਡ ਸੀ।
95 ਚ ਆਏ ਸੀ। Single road.
ਡਰ ਲੱਗਦਾ ਹੋਣਾ ਪੂਰਾ ਇੱਥੇ, ਉਹ ਡਾਕੂ ਪੈਂਦੇ ਸੀ ਨਾ ਪਹਿਲਾਂ, ਬਹੁਤ ਪੁਰਾਣੀਆਂ ਗੱਲਾਂ ਨੇ, ਡਾਕੂ ਬਹੁਤ ਹੁੰਦੇ ਸੀ ਇੱਥੇ।
ਹੋਰ।
ਜਿਵੇਂ ਫਿਲਮਾਂ 'ਚ ਦੇਖਦੇ ਆਪਾਂ।
ਫਿਲਮਾਂ 'ਚ ਦੇਖਦੇ ਆ ਉਵੇਂ ਆ ਦੇ ਸਾਰਾ ਸੁੱਕਾ ਇੱਧਰ। ਆਪਾਂ ਪਹੁੰਚਣ ਵਾਲੇ ਆ ਜੀ ਗਵਾਲੀਅਰ ਗੁਰਦੁਆਰੇ, ਪਹੁੰਚ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਖਾਲੀ ਖਾਲੀ ਏਰੀਆ ਆ ਗਿਆ ਬਹੁਤ।
ਖਾਲੀ ਏਰੀਆ ਆ ਗਿਆ ਹੈ ਹਨਾ।
ਹਾਂ, ਸਾਈਡਾਂ।
ਔਰ ਗਵਾਲੀਅਰ ਤੋਂ ਬਾਅਦ ਅਸੀਂ ਉੱਥੇ ਗਵਾਲੀਅਰ ਰਾਤ ਰੁਕਾਂਗੇ ਗੁਰਦੁਆਰਾ ਸਾਹਿਬ ਦੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਫਿਰ ਕੱਲ ਅੱਗੇ ਦਾ ਸਫ਼ਰ ਤੈਅ ਕਰਾਂਗੇ, ਮਤਲਬ ਇੰਦੌਰ ਦਾ ਹਨਾ।
ਇੰਦੌਰ। ਇੰਦੌਰ।
ਹੁਣ ਇੱਧਰ ਦੇਖਿਓ, ਹੈ ਹੀ ਨਹੀਂ ਕੁਛ। ਲਓ ਜੀ ਪਹੁੰਚ ਗਏ ਜੀ ਗਵਾਲੀਅਰ ਦੇ ਕਿਲੇ ਦੇ ਵਿੱਚ।
ਹੂੰ
ਆਹ ਸੜਕ ਜਾਂਦੀ ਹੈ ਜੀ ਉੱਪਰ ਨੂੰ। ਇਹਦੇ ਥਾਂ ਥਾਂ ਤੇ ਬੜੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਤਸਵੀਰਾਂ ਮੰਮੀ ਕੱਟ ਕੱਟ ਕੇ ਪੱਥਰਾਂ ਨੂੰ ਬਣਾਈਆਂ ਹੋਈਆਂ ਨੇ ਤੇ ਮੂਰਤੀਆਂ ਬਣਾਈਆਂ। ਤੁਸੀਂ ਇੱਧਰਲੀ ਸਾਈਡ ਦੇਖੋ ਸੱਜੇ ਪਾਸੇ, ਦੇਖ ਰਹੀ ਹੈ,
ਹੂੰ
ਗੌਤਮ ਬੁੱਧ ਦੀ ਬਣਾਈ ਹੈ। ਆਹ ਸਿੰਗਲ ਰੋਡ ਹੈ ਜੀ ਦੋਸਤੋ। ਇੱਥੋਂ ਜਦ ਫੋਨ ਕਰ ਦਿੰਦੇ ਨੇ ਵੀ ਉੱਪਰ ਜਦੋਂ ਜਾ ਰਹੀਆਂ ਹੁੰਦੀਆਂ ਨੇ ਕੋਈ ਗੱਡੀਆਂ ਤੇ ਥੱਲੇ ਵਾਲਿਆਂ ਨੂੰ ਰੋਕ ਦਿੰਦੇ ਨੇ, ਤੇ ਥੱਲੇ ਜਦੋਂ ਜਾਂਦੀਆਂ ਨੇ ਤਾਂ ਉੱਪਰ ਵਾਲਿਆਂ ਨੂੰ ਰੋਕ ਲੈਂਦੇ ਨੇ।
ਹੂੰ।
ਤੇ ਲਓ ਜੀ ਆਪਾਂ ਪਹੁੰਚ ਗਏ, ਹੁਣ ਉੱਪਰ ਫੋਨ ਕਰ ਦੇਣਗੇ ਕਿ ਗੱਡੀਆਂ ਆ ਗਈਆਂ ਜੀ ਪੂਰੀਆਂ, ਹੁਣ ਤੁਸੀਂ ਬਾਕੀ ਨੂੰ ਭੇਜ ਦਿਓ।
ਐਂਟਰ ਕਰਕੇ ਗਏ।
ਕਿਆ ਬਾਤ ਹੈ ਜੀ। ਬਾਈ ਜੀ ਫੋਨ ਬਾਅਦ ਕਰ ਲਿਓ।
ਫੋਟੋਆਂ ਖਿੱਚ ਰਹੇ ਨੇ।
ਲਓ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਗਵਾਲੀਅਰ ਦੇ। ਇੱਥੇ ਗੇਟ ਹੁੰਦਾ ਜੀ ਤੇ ਗੇਟ ਦੇ ਅੰਦਰ ਬਾਬਾ ਜੀ ਬੈਠੇ ਹੋਣਗੇ, ਤੁਹਾਨੂੰ ਦੱਸਣਾ ਪੈਂਦਾ ਕਿ ਅਸੀਂ ਰਾਤ ਰੁਕਣਾ ਤੇ ਉਸ ਹਿਸਾਬ ਨਾਲ ਗੱਡੀਆਂ ਇੱਥੇ ਖੜੀਆਂ ਹੁੰਦੀਆਂ ਨੇ, ਪੰਜਾਬੋਂ ਆਈਆਂ ਜਾਂ ਜਿਹੜੀ Hajoor Sahib ਜਾ ਰਹੀਆਂ ਨੇ ਜਾਂ Hajoor Sahib ਤੋਂ ਆ ਰਹੀਆਂ ਨੇ। ਬਹੁਤ ਸੋਹਣੀ ਪਾਰਕਿੰਗ ਬਣੀ ਹੋਈ ਹੈ ਇੱਥੇ, ਸਾਫ ਸੁਥਰਾ ਮਾਹੌਲ ਹੈ ਜੀ ਪੂਰਾ ਘੈਂਟ। ਆਇਆ ਹੋਇਆ ਓਏ ਪਾਪਾ ਦੇ ਬੱਚਿਆ ਨਾ, ਸੈਂਡਲ ਦੀ ਲੋੜ ਨਹੀਂ ਮੰਮੀ ਹੁਣ ਗੁਰਦੁਆਰਾ ਸਾਹਿਬ।
ਨੰਗੇ ਪੈਰੀਂ ਤਾਂ ਗੁਰਦੁਆਰੇ ਮੱਥਾ ਟੇਕਣਾ।
ਆਜੋ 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 ਸੋਹਣੇ ਕਾਕਿਓ ਆਜੋ। ਲਓ ਜੀ ਗੁਰਦੁਆਰਾ ਗਵਾਲੀਅਰ ਸਾਹਿਬ, ਗਵਾਲੀਅਰ ਵਿੱਚ ਦਾਤਾ ਬੰਦੀ ਛੋੜ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਬਹੁਤ ਸੋਹਣੀ ਇੱਥੇ ਪਾਰਕਿੰਗ ਬਣੀ ਹੋਈ ਹੈ। ਗੁਰਦੁਆਰੇ ਦਾ ਮਾਹੌਲ, ਵੈਸੇ ਤਾਂ ਗੁਰਦੁਆਰਾ ਹਰ ਥਾਂ ਤੇ ਸੋਹਣੇ ਹੁੰਦੇ ਨੇ, ਪਰ ਤੇ ਪਾਰਕਿੰਗ ਬਹੁਤ ਸੋਹਣੀ ਬਣੀ ਹੋਈ ਹੈ। ਸਾਹਮਣੇ ਕਮਰੇ ਮਿਲ ਜਾਂਦੇ ਨੇ ਰਹਿਣ ਵਾਸਤੇ, ਰਾਤ ਆਪਾਂ ਇੱਥੇ ਰੁਕਾਂਗੇ।
ਤੇ ਗੱਡੀ ਦੀ ਪਾਰਕਿੰਗ ਬਣੀ ਹੋਈ ਹੈ, ਸਾਹਮਣੇ ਲੰਗਰ ਦਾ ਪ੍ਰਬੰਧ ਹੈ। ਲਓ ਜੀ ਲਓ, ਰਾਤ ਦਾ ਵੇਲਾ ਹੋ ਚੁੱਕਿਆ ਜੀ। ਇੱਧਰ ਸਾਰੇ ਪਾਸੇ ਹੋਰ ਪੰਜਾਬ ਤੋਂ ਗੱਡੀਆਂ ਆਈਆਂ ਹੋਈਆਂ ਨੇ, ਕਾਫੀ ਗੱਡੀਆਂ ਆਈਆਂ ਹੋਈਆਂ ਨੇ, ਸੰਗਤ ਵੀ ਆਈ ਹੋਈ ਹੈ, ਟਰੱਕ ਵੀ ਆਏ ਨੇ, ਵੱਡੀਆਂ ਬੱਸਾਂ ਵੀ ਆਈਆਂ ਨੇ। ਇੱਧਰਲੀ ਸਾਈਡ ਸਰਾਵਾਂ ਨੇ, ਆਪਾਂ ਗੱਡੀ ਬਿਲਕੁਲ ਨਾਲ ਲਾ ਲਈ, ਹੋਰ ਵੀ ਉੱਧਰ ਖੜੀਆਂ ਨੇ ਗੱਡੀਆਂ। ਹਾਂ, ਜਿਵੇਂ ਸਰਾਵਾਂ ਸਾਡਾ ਕਮਰਾ ਆ ਰਿਹਾ ਤੇ ਨਾਲ ਹੀ ਕਮਰਾ ਤੇ ਨਾਲ ਹੀ ਲੰਗਰ ਪ੍ਰਸ਼ਾਦਾ ਛਕ ਲਿਆ। ਮੰਮੀ ਰਾਂ ਨਾਲ ਬਿਠਾਉਂਦੇ ਹਾਂ, ਥਕੇ ਹੋਏ ਨੇ, ਪਹਿਲੀ ਵਾਰ ਆਏ ਨੇ। ਡੈਡੀ ਲੱਗੇ ਪਏ ਨੇ ਫੋਨ ਦੇ ਵਿੱਚ। ਇਬਾਦਤ ਨੇ ਆਪਣੀ ਨੀਂਦਾਂ ਕਰ ਲਈਆਂ ਸੀ ਪੂਰੀਆਂ, ਸੋ ਇਹਨੂੰ ਨੀਂਦ ਦੂਰ ਦੂਰ ਤੱਕ ਨਹੀਂ, ਇਹ ਤੰਗ ਕਰ ਰਹੀ ਏ। ਮੰਮੀ ਇੱਧਰ ਐਨਕ ਲਗਾ ਕੇ ਪਤਾ ਨਹੀਂ ਸਵੈਟਰ, ਪਤਾ ਨਹੀਂ ਸਬਜ਼ੀ ਬਣਾਉਣੀ ਸਿੱਖ ਰਹੇ ਨੇ। ਖਮਾਣੀ ਮੰਮੀ ਨੇ ਇੱਕ ਵਾਰੀ ਵੀ ਨਹੀਂ ਬਣਾ ਕੇ। ਮੰਮੀ, ਮੰਮੀ ਸੁੱਤੇ ਪਏ ਨੇ, ਸੁੱਤੇ ਸੁੱਤੇ ਰੈਸਪੀਆਂ ਦੇਖ ਰਹੇ ਨੇ ਪਰ ਬਣਾਣੀ ਨਹੀਂ। ਮੰਮੀ ਖਵਾਓਗੇ ਕਦੋਂ?
ਹੂੰ। ਘਰ।
ਮੰਮੀ ਥੱਕ ਗਏ ਹੋ? ਸੱਚ ਦੱਸਿਓ, ਸੱਚ ਦੱਸਿਓ, ਝੂਠ ਨਹੀਂ, ਇੱਧਰ ਮੂੰਹ ਕਰੋ।
ਹੈ।
ਥੱਕ ਗਏ ਹੋ?
ਹੂੰ।
ਹਾਂ, ਹੋਰ ਚਲੋ ਕਹਿੰਦੇ ਗੱਡੀ ਤੇ ਜਾਣਾ, ਥੱਕ ਗਏ। ਹਾਲੇ ਤਾਂ ਅੱਜ ਪਹਿਲਾ ਦਿਨ ਹੈ, ਕੱਲ ਨਹੀਂ ਥੱਕੋਗੇ।
ਅੱਛਾ।
ਹਾਂ, ਕੱਲ ਨਹੀਂ ਫਰਕ ਪਏਗਾ। ਪਾਪਾ ਤੁਸੀਂ ਥੱਕੇ ਹੋ?
ਨਹੀਂ, ਠੀਕ ਆ।
ਪੱਕੀ ਗੱਲ ਏ, ਜਮਾ ਨਹੀਂ ਥੱਕੇ?
ਐਂ ਤਾਂ ਥੋੜੀ ਬਹੁਤੀ ਥਕਾਵਟ ਤਾਂ ਹੁੰਦੀ ਹੈ, ਪਰ ਉਹ ਚੀਜ਼ ਨਹੀਂ।
ਓਨੀ ਨਹੀਂ। ਮੇਰਾ ਸੋਚੋ ਕਿਰਨ, ਮੈਂ ਜਿਹੜਾ ਡਰਾਈਵ ਕਰਕੇ ਆਇਆ 9.5 ਘੰਟੇ, 9 ਘੰਟੇ ਦੀ ਡਰਾਈਵ, ਮੈਂ ਤਾਂ ਥੱਕਣਾ ਚਾਹੀਦਾ, ਮੈਂ ਫਿਰ ਐਕਟਿਵ ਹਾਂ।
ਆਹੋ।
ਡਰਾਈਵਰ ਕਦੀ ਨਹੀਂ ਥੱਕਦਾ।
ਡਰਾਈਵਰ ਨਹੀਂ ਥੱਕਦਾ?
ਨਾ, ਕਿਉਂਕਿ ਉਹਦਾ ਸਰੀਰ ਚੱਲਦਾ ਰਹਿੰਦਾ।
ਕਿਉਂ?
ਜਿਹੜੇ ਵਿਹਲੜ ਬੈਠੇ ਨੇ, ਉਹ ਥੱਕਦੇ ਨੇ।
ਇਹ ਸਾਈਡ ਤੇ ਜਿਹੜਾ ਅਗਲੀ ਸੀਟ ਤੇ ਸਾਈਡ ਤੇ ਬੈਠਦਾ ਉਹ ਵੀ ਨਹੀਂ ਥੱਕਦਾ।
ਨਾ, ਉਹ ਵੀ ਥੱਕ ਜਾਂਦਾ,
ਨਹੀਂ ਨਹੀਂ।
ਕਿਉਂਕਿ ਉਹਦੇ ਪੈਰ ਨਹੀਂ ਚੱਲਦੇ, ਕੋਈ ਕੁਛ ਨਹੀਂ ਚੱਲਦੇ।
ਚਲੋ।
ਜਿਹੜਾ ਗੱਡੀ ਚਲਾਉਂਦਾ, ਉਹ ਕਦੀ ਨਹੀਂ ਥੱਕਦਾ।
ਮੈਂ ਤਾਂ ਥੱਕ ਗਿਆ ਭਾਈ, ਐਵੇਂ ਕਿਉਂ ਝੂਠ ਬੋਲਾਂ। ਥੋੜਾ ਥੱਕਿਆ ਤਾਂ ਹੈਗਾ, ਪਰ ਹੁਣ ਮੈਂ ਠੀਕ ਹੋ ਗਿਆ। ਲੰਮਾ ਪੈਣਾ ਸੀ ਥੋੜਾ ਜਿਹਾ, ਥੋੜਾ ਕੰਮ ਕਰਨਾ ਸੀ, ਕੰਮ ਵੀ ਕਰ ਲਿਆ। ਮੱਥਾ ਟੇਕਣ ਜਾਣਾ ਕਿ ਸਵੇਰੇ ਟੇਕਣਾ ਹੈ?
ਸਵੇਰੇ ਠੀਕ ਲਾਵਾਂਗੇ।
ਸਵੇਰੇ ਟੇਕਾਂਗੇ, ਨਹਾ ਧੋ ਕੇ, ਹੁਣ ਤਾਂ ਗੰਦੇ ਬਣੇ ਆ, ਉਜੜਿਆ ਪਿਆ ਮੈਂ ਤਾਂ।
ਹੂੰ।
ਹੁਣ ਸਵੇਰੇ ਆਪਣਾ ਇੰਦੌਰ ਦਾ ਸਫ਼ਰ ਹੈ ਜੀ, ਇੰਦੌਰ ਤੱਕ ਜਾਣਾ ਹੈ ਆਪਾਂ ਤੇ ਇੰਦੌਰ ਡੇਰੇ ਲਾਵਾਂਗੇ। ਵੈਸੇ ਆਪਾਂ ਅੱਗੇ ਵੀ ਜਾ ਸਕਦੇ, ਤੁਹਾਨੂੰ ਪਤਾ ਹੈ, ਬਹਿਰਾਨਪੁਰ ਵੀ ਜਾ ਸਕਦੇ ਹਾਂ, ਬੜੀ ਸੰਗਤ ਗੁਰਦੁਆਰੇ, ਪਰ ਟੋਟਲ ਆਪਾਂ ਨੂੰ 11.5 ਘੰਟੇ ਲੱਗ ਜਾਣਗੇ।
ਰਹਿਣ ਦਾ ਸਿਸਟਮ, ਰਹਿਣ ਦਾ ਸਿਸਟਮ ਦਾ ਨਾ ਪਤਾ।
ਹਾਂ, ਰਹਿਣ ਦਾ ਇੰਦੌਰ ਹੀ ਹੈ, ਉਹ ਬਹਿਰਾਨਪੁਰ ਦਾ ਪਤਾ ਹੀ ਨਹੀਂ। ਮੈਂ ਪਤਾ ਕਰ ਲਾਂਗੇ ਜੇ ਇੱਥੋਂ ਪਤਾ ਕਰ ਲਾਂ ਬਹਿਰਾਨਪੁਰ ਗੁਰਦੁਆਰੇ,
ਦੇਖ ਲਓ।
ਬੁਰਹਾਨਪੁਰ। ਮੰਮੀ ਕਿੱਦਾਂ, ਬੁਰਹਾਨਪੁਰ ਰੁਕਣਾ ਫਿਰ ਕਿ ਇੰਦੌਰ ਰੁਕਣਾ?
ਨਾ ਨਾ, ਇੰਦੌਰ ਰੁਕਾਂਗੇ ਫਿਰ।
ਮੰਮੀ ਕਹਿੰਦੇ ਮੇਰੇ ਤੋਂ ਨਹੀਂ ਲੰਬਾ ਸਫ਼ਰ ਹੋਣਾ।
ਹਾਂ।
ਤਾਂ ਠੀਕ ਆ, ਗੁਰਦੁਆਰਾ ਸਾਹਿਬ ਦੇ ਕਮਰੇ ਨੇ ਜੀ, ਇਹ ਏਸੀ ਲੱਗਾ ਹੁੰਦਾ, ਵਾਸ਼ਰੂਮ ਹੁੰਦਾ ਤੇ ਡਬਲ ਬੈੱਡ, ਤਿੰਨ ਪੰਜ ਬੰਦਿਆਂ ਦੀ ਸੌਣ ਦੀ ਉਹ ਹੈਗੀ ਏ, ਸ਼ੀਸ਼ਾ ਲੱਗਿਆ ਪੱਗ ਪਰਨਾ ਬੰਨਣ ਨੂੰ, ਸੀਲਿੰਗ ਕੀਤੀ ਹੋਈ, ਲਾਈਟਾਂ ਲੱਗੀਆਂ ਹੋਈਆਂ ਨੇ। ਕਮਰਾ ਵਧੀਆ, ਠੀਕ ਹੈ। ਤੇ ਆਪਣਾ ਕਮਰੇ ਦੇ ਚਾਰਜਿਸ ਉਹ ਤੁਹਾਡੀ ਸੇਵਾ ਹੈ, ਸ਼ਰਧਾ ਵੀ ਜਿੰਨਾ ਤੁਸੀਂ ਦੇਣਾ ਚਾਹੁੰਦੇ ਹੋ। ਬਾਬਿਆਂ ਵੱਲੋਂ ਕੋਈ ਵੀ ਮਾਇਆ ਨਹੀਂ ਮੰਗੀ ਜਾਂਦੀ।
ਇਬਾਦਤ ਦਾ ਖਾਣਾ ਬਣਾ ਲਈਏ।
ਹੁਣ ਇਬਾਦਤ ਦਾ ਖਾਣਾ ਸਾਡਾ ਉਹੀ ਵਾਲਾ ਚੁੱਲ੍ਹਾ ਛੋਟਾ ਜਿਹਾ, ਆਹ ਕੌਲੀਆਂ ਪਲੇਟਾਂ ਨਾਲ ਰੱਖੀਆਂ ਨੇ, ਉਹੀ ਵਾਲਾ ਸਾਡਾ ਛੋਟਾ ਜਿਹਾ ਚੁੱਲ੍ਹਾ ਜਿਹੜਾ ਕਹਿੰਦੇ ਨੇ ਇਹਨਾਂ ਦੇ ਮੰਮੀ ਪਾਪਾ ਅਮਰੀਕਾ ਤੋਂ ਲਿਆਏ ਹੋਣਗੇ। ਬਸ ਪਿਛਲੇ ਦੋਸਤੋ, ਇਹ ਕਿਤੋਂ ਵੀ ਮਿਲ ਜਾਂਦਾ ਹੈ ਕੈਂਪਿੰਗ ਵਾਲੀ ਦੁਕਾਨ ਤੋਂ। ਆ ਛੋਟਾ ਜਿਹਾ ਸਿਲੰਡਰ ਹੁੰਦਾ, ਇਹ ਛੋਟਾ ਜਿਹਾ ਚੁੱਲ੍ਹਾ ਹੁੰਦਾ, ਇਹਦੇ ਉੱਪਰ ਬਣ ਜਾਂਦਾ ਹੈ। ਤੇ ਇੱਥੇ ਇਬਾਦਤ ਦਾ ਖਾਣਾ ਬਣ ਜਾਊਗਾ ਆਰਾਮ ਦੇ ਨਾਲ। ਇਬਾਦਤ ਫਿਰ ਖਾਏਗੀ। ਇਬਾਦਤ ਗਈ ਹੈ ਬਾਹਰ ਆਪਣੇ ਦਾਦੂ ਨਾਲ ਗੇੜੀ ਕੱਢਣ। ਪਤਾ ਨਹੀਂ ਕਿੱਧਰ ਗਈ ਇਬਾਦਤ, ਆਪਣੇ ਦਾਦੂ ਨਾਲ ਗਈ ਹੈ ਬਾਹਰ। ਉਹ ਪਤਾ ਨਹੀਂ ਹੈ ਕਿੱਥੇ। ਉਹ ਦੇਖੋ ਦਾਦੂ ਉਹਦੇ, ਉਹ ਆ ਰਹੇ, ਉਹ ਉੱਥੇ ਨੇ ਦਾਦੂ ਉਹਦੇ। ਸਟੋਲਰ ਤੇ ਘੁੰਮ ਰਹੀ ਹੈ। ਤੇ ਅੱਜ ਦਾ ਵਲੋਗ ਅਸੀਂ ਇੱਥੇ ਸਮਾਪਤ ਕਰਾਂਗੇ। ਕੱਲ ਤੁਹਾਨੂੰ ਮਿਲਦੇ ਹਾਂ ਜਦੋਂ ਸਵੇਰੇ ਤੁਰਾਂਗੇ, ਇੰਦੌਰ ਪਹੁੰਚਦੇ ਹਾਂ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।